ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ ਜੀ?
ਨਵਜੋਤ ਸਿੰਘ ਹੈ ਜੀ।
ਨਵਜੋਤ ਸਿੰਘ।
ਹਾਂਜੀ ਹਾਂਜੀ।
ਬਾਈ, ਕਿੱਥੋਂ ਆਏ ਹੋ?
ਅਸੀਂ ਜਲੰਧਰ ਤੋਂ ਜੀ।
ਜਲੰਧਰ ਤੋਂ। ਤੇ ਬਾਈ, ਕਿਵੇਂ ਲੱਗਾ ਬਾਈ ਹੁਣ ਦਾ ਖਾਣਾ, ਦੱਸੋ ਪਹਿਲਾਂ।
ਬਹੁਤ ਵਧੀਆ ਜੀ, ਸਾਨੂੰ ਆਨੰਦ ਆ ਗਿਆ ਜੀ, ਘਰ ਵਰਗਾ ਸਵਾਦ ਹੈ ਜੀ।
ਕੀ ਬਾਤ।
ਹਾਂਜੀ।
ਅੱਛਾ ਬਾਈ, ਸਾਡਾ ਨਾ ਇੱਕ ਇੱਕ ਇਹੀ ਪੁੱਛਦੇ ਹੁੰਦੇ ਆ ਵੀ ਹਾਂ ਵੀ ਇੱਥੇ ਦੁਬਾਰਾ ਆਸ ਆਉਣ ਦਾ ਹੈ ਬੰਦਾ ਆਉਂਦਾ?
ਹਾਂਜੀ ਹਾਂਜੀ, ਬਿਲਕੁਲ ਜੀ, ਜਿੰਨੀ ਵਾਰੀ ਆਵਾਂਗੇ ਇੱਥੇ ਦਰਸ਼ਨ ਪ੍ਰਸ਼ਾਦਾ ਪਾਣੀ ਛਕ ਕੇ ਜਾਵਾਂਗੇ।
ਕੀ ਬਾਤ ਹੈ, ਕੀ ਬਾਤ ਹੈ। ਤੇ ਬਾਈ, ਅੱਜ ਕੱਲ ਜਿਵੇਂ ਅਹ, ਕਈ ਲੋਕ ਪੰਜਾਬੀ ਜਗ੍ਹਾ ਤੇ ਰੁਕਣਾ ਪਸੰਦ ਨਹੀਂ ਕਰਦੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ ਹਾਂਜੀ। ਨਹੀਂ, ਸਾਡੀ ਤਾਂ ਇਹੀ ਆ ਕਿ ਆਪਣੇ ਪੰਜਾਬੀ ਭਰਾਵਾਂ ਨੂੰ ਪ੍ਰੈਫਰੈਂਸ ਕਰੋ, ਬਾਕੀ ਆਪਣੇ ਸਿੰਘ ਭਰਾ ਆ, ਦਲ ਪੰਥ ਦੇ ਸਿੰਘ ਆ, ਸੋ ਅਸੀਂ ਤਾਂ ਪ੍ਰੈਫਰ ਕਰਾਂਗੇ ਆਪਣੇ ਬੰਦੇ ਨੂੰ, ਸਿੰਘਾਂ ਨੂੰ ਹੀ।
ਜੀ। ਤੇ ਬਾਈ, ਸਾਗ ਕਿਵੇਂ ਲੱਗਾ?
ਬਹੁਤ ਵਧੀਆ ਜੀ, ਸਵਾਦ ਹੈ।
ਕੋਈ ਕਮੀ ਤਾਂ ਨਹੀਂ ਸੀ?
ਨਹੀਂ ਨਹੀਂ, ਬਿਲਕੁਲ ਕੋਈ ਕਮੀ ਨਹੀਂ, ਬਹੁਤ ਵਧੀਆ ਜੀ।
ਭਾਜੀ, ਸਾਗ ਦੇ ਟੇਸਟ ਕਰਕੇ ਹੀ ਨਾ ਅਸੀਂ ਮੱਕੀ ਦਾ ਪ੍ਰਸ਼ਾਦਾ ਮੈਂ ਘਰ ਕਦੀ ਵੀ ਡੇਢ ਫੁਲਕੇ ਤੋਂ ਵੱਧ ਨਹੀਂ ਛਕਿਆ।
ਅੱਛਾ ਜੀ।
ਅੱਜ ਮੈਂ ਢਾਈ ਖਾ ਗਿਆ।
ਓਕੇ
ਸਾਡੇ ਘਰ ਦੇ ਵੀ ਬਣਾਉਂਦੇ ਆ, ਮੈਂ ਇੱਕ ਡੇਢ ਤੋਂ ਵੱਧ ਕਦੀ ਨਹੀਂ ਛਕਿਆ।
ਜੀ। ਹਾਂ
ਅੱਜ ਮੈਂ ਸਵਾਦ ਦੇ ਚੱਕਰ 'ਚ ਮੈਂ ਢਾਈ ਪ੍ਰਸ਼ਾਦੇ ਛਕ ਗਿਆ। ਸਾਗ ਮਤਲਬ ਇਹਦੇ ਵਿੱਚ ਨਾ ਕੁਆਲਿਟੀ ਬਹੁਤ ਅੱਛੀ ਹੈਗੀ ਸਾਗ ਦੀ, ਬਣਾਉਣ ਦਾ ਤਰੀਕਾ।
ਹਾਂ,
ਸਭ ਤੋਂ ਵੱਡੀ ਗੱਲ ਹੈ, ਇਹ ਪੰਜਾਬੀ ਵਿਰਸਾ ਹੈਗਾ ਆਪਣਾ।
ਹੂੰ,
ਇਹਦੇ 'ਚ ਸਰੋਂ ਸਰੋਂ ਦਾ ਸਾਗ, ਦੇਸੀ ਘਿਓ ਨਾਲ ਜਿਹੜੀ ਮੂਲੀ ਹੈਗੀ ਨਾ, ਇਹਦਾ ਸਵਾਦ ਹੀ ਵੱਖਰਾ ਹੋ ਜਾਂਦਾ।
ਵੱਖਰਾ ਹੋ ਜਾਂਦਾ ਬਿਲਕੁਲ।
ਇਸ ਕਰਕੇ ਅਸੀਂ ਤਾਂ ਸਾਰੇ ਤੁਹਾਡੇ ਚੈਨਲ ਦੇਖਣ ਵਾਲੇ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਕਹਿੰਦੇ ਆ, ਰਿਕਵੈਸਟ ਆ, ਸਾਡੇ ਕਹਿਣ ਤੇ ਇੱਕ ਇੱਕ ਵਾਰੀ ਜ਼ਰੂਰ ਆਓ।
ਬਾਈ, ਜਿੱਦਣ ਮੈਂ ਇੱਥੇ ਆਇਆ ਸੀ ਨਾ, ਵੀਡੀਓ ਪਹਿਲੇ ਦਿਨ ਕਰਕੇ ਗਿਆ ਆ, ਉਸ ਦਿਨ ਬਾਈ ਹੋਣਾ ਕੋਲ ਇੱਕ ਵੀ ਕਸਟਮਰ ਨਹੀਂ ਸੀ।
ਹਾਂ ਹਾਂ।
ਠੀਕ ਹੈ ਜੀ।
ਤੇ ਮੈਂ ਉਦੋਂ ਬਾਈ ਨੂੰ ਕਹਿ ਕੇ, ਮੈਂ ਕਿਹਾ ਬਾਈ ਅੱਜ ਤੁਹਾਡੀ ਵਾਰੀ, ਮੈਂ ਕਿਹਾ ਅੱਜ ਤੋਂ ਬਾਅਦ ਤੁਹਾਡੇ, ਮੈਂ ਕਿਹਾ ਜਿਹੜੇ ਤੁਸੀਂ ਭਾਂਡੇ ਆ ਖਾਲੀ ਹੋਇਆ ਕਰਨਗੇ।
ਬਿਲਕੁਲ ਬਿਲਕੁਲ।
ਤੇ ਬਾਕੀ ਤੁਹਾਡੇ ਭਰਾਵਾਂ ਦਾ ਬਹੁਤ ਸਾਥ ਆ। ਅੱਛਾ ਬਾਈ, ਰੇਟ ਦਾ ਦੱਸੋ, ਰੇਟ ਬਾਈ ਹੁਣਾਂ ਦਾ ਵਾਜਬ ਆ? ਅੱਸੀ ਰੁਪਏ ਦੇ ਵਿੱਚ ਅਨਲਿਮਟਿਡ ਦੇ ਰਹੇ ਨੇ, ਬਿਲਕੁਲ ਵਾਜਬ ਹੈ ਨਾ?
ਬਿਲਕੁਲ ਸਹੀ ਹੈ ਜੀ, ਬਿਲਕੁਲ ਵਾਜਬ ਹੈ ਜੀ। ਹਾਂਜੀ ਹਾਂਜੀ।
ਕਿਉਂਕਿ ਮੈਂ ਬਾਈ ਨੂੰ ਕਿਹਾ ਰੇਟ ਵਧਾ ਲਾ, ਬਾਈ ਕਹਿੰਦਾ ਨਹੀਂ, ਕਹਿੰਦਾ ਮੈਂ ਰੇਟ ਘੱਟ ਕਰਨਾ, ਵਧਾਉਣਾ ਨਹੀਂ।
ਜੇ ਵਧਿਆ ਵੀ ਹੁੰਦਾ ਫਿਰ ਵੀ ਅਸੀਂ ਖਾ ਲੈਣਾ ਜੀ।
ਕੀ ਬਾਤ ਹੈ, ਬਿਲਕੁਲ ਭਾਜੀ, Thank you so much ਭਾਜੀ, Thank you.
ਹਾਂਜੀ ਹਾਂਜੀ। ਠੀਕ ਹੈ ਭਾਈ, ਧੰਨਵਾਦ ਜੀ।
ਤੇ ਹਾਂਜੀ ਦੋਸਤੋ, ਤੇ ਸੋ ਅੱਜ ਆਪਾਂ ਫੇਰ ਦੁਬਾਰਾ ਆ ਚੁੱਕੇ ਆ ਜੀ ਖਾਲਸੇ ਦਾ ਢਾਬਾ, ਤੇ ਇੱਥੇ ਭੈਣ ਜੀ ਹੁਣਾਂ ਨੇ ਇੱਕ ਜ਼ਰੂਰੀ ਗੱਲਬਾਤ ਕਰਨੀ ਸੀਗੀ।
ਮੰਨੇ ਕਰਦੀ ਪਈ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਭੈਣ ਜੀ, ਕਿਵੇਂ ਕੰਮ ਦਾ ਦੱਸੋ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਬਸ ਮਹਾਰਾਜ ਦੇ ਕਿਰਪਾ ਨਾਲ ਚੱਲੀ ਜਾਂਦਾ ਭਾਜੀ।
ਅੱਛਾ ਅੱਛਾ, ਵੀਡੀਓ ਤੋਂ ਬਾਅਦ ਦੇ ਵਿੱਚ ਕੁਝ ਕਸਟਮਰ ਆਉਣ ਲੱਗੇ ਤੁਹਾਡੇ ਕੋਲ?
ਹਾਂਜੀ। ਹਾਂਜੀ ਹਾਂਜੀ ਭਾਜੀ, ਹਾਂਜੀ।
ਮਤਲਬ ਲੱਗ ਪਿਆ ਤੁਹਾਡੇ ਕੋਲ ਆਉਣਾ ਹੈ ਨਾ?
ਹਾਂਜੀ ਹਾਂਜੀ।
ਅੱਗੇ ਜਿੱਦਾਂ ਹੁਣ ਤਾਂ ਰੌਣਕ ਲੱਗੀ ਸੀ, ਜਦੋਂ ਦਾ ਮੈਂ ਆਇਆ ਘੱਟੋ ਘੱਟ ਮੈਨੂੰ ਅੱਧਾ ਘੰਟਾ ਹੋ ਗਿਆ ਆਇਆ ਨੂੰ, ਤੇ ਵਧੀਆ ਰੌਣਕ ਮੇਲਾ ਲੱਗਿਆ ਹੋਇਆ ਤੇ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਹੁਣ ਭੈਣ ਜੀ ਮੈਨੂੰ ਦੱਸੋ ਵੀ ਕੀ ਕਹਿੰਦੇ ਸੀ ਤੁਸੀਂ?
ਅਸੀਂ ਭਾਜੀ ਇਹੀ ਕਹਿੰਦੇ ਆ ਵੀ ਤੁਸੀਂ ਬਸ ਵੀ ਜਿੰਨੀ ਸਾਡੀ ਮਿਹਨਤ ਦਾ ਹੈਗਾ, ਸਾਨੂੰ ਮਿਹਨਤ ਦਾ ਹੀ ਮਿਲ ਜਾਵੇ।
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਮੈਂ ਆਪਣੇ ਦਰਸ਼ਕਾਂ ਨੂੰ ਇੱਕ ਗੱਲ ਦੱਸਦਾ ਵੀ ਭੈਣ ਜੀ ਹੁਣਾਂ ਨੇ ਸਾਨੂੰ ਸਪੈਸ਼ਲੀ ਇਸ ਕਰਕੇ ਅੱਜ ਸੱਦਿਆ ਵੀ ਕੋਈ ਵੀ ਭਰਾ ਜਿਹੜਾ ਆ ਉਹ ਉਹਨਾਂ ਨੂੰ ਇਹ ਕਹਿਣਾ ਇਹ ਕਹਿਣਾ ਚਾਹੁੰਦੇ ਵੀ ਸਾਨੂੰ ਕੋਈ ਵੀ ਪੈਸੇ ਦੀ ਮਦਦ ਨਹੀਂ ਚਾਹੀਦੀ, ਸਿਰਫ ਸਾਨੂੰ ਇਹ ਮਦਦ ਚਾਹੀਦੀ ਆ ਵੀ ਤੁਸੀਂ ਸਿਰਫ ਬਾਈ ਹੁਣਾਂ ਦਾ ਜਿਹੜਾ ਖਾਣਾ ਬਣਾਉਂਦੇ ਆ ਉਹ ਖਾਣਾ ਜ਼ਰੂਰ ਖਾਇਆ ਜ- ਅ, ਖਾ ਖਾ ਕੇ ਜਾਓ, ਤਾਂ ਜੋ ਇਹ ਪਰਮਾਨੈਂਟਲੀ ਆਪਣਾ ਜਿਹੜਾ ਇੱਕ ਤਗੜਾ ਬਿਜ਼ਨਸ ਖੜਾ ਕਰ ਸਕਣ। ਇਹਨਾਂ ਨੂੰ ਸ਼ਾਰਟ ਟਰਮ ਲਈ ਪੈਸਾ ਨਹੀਂ ਚਾਹੀਦਾ। ਇਹ ਗੱਲ। ਹਾਂਜੀ ਭੈਣ ਜੀ, ਹੁਣ ਸੱਚ ਦੱਸੋ,
ਹਾਂਜੀ ਭਾਜੀ, ਸਾਨੂੰ ਬਸ ਪੈਸਾ ਨਹੀਂ ਸਾਨੂੰ ਚਾਹੀਦਾ, ਜਿੰਨੀ ਸਾਡੀ ਮਿਹਨਤ ਹੀ ਸਾਨੂੰ ਹੈਗੀ ਆ, ਸਾਨੂੰ ਮਿਹਨਤ ਦਾ ਸਾਨੂੰ ਚਾਹੀਦਾ ਬਸ।
ਮਿਹਨਤ ਚਾਹੀਦੀ ਆ ਤੁਹਾਨੂੰ ਵੀ ਸਿਰਫ ਤੁਹਾਡੇ ਕੋਲ ਜਿਹੜਾ ਤੁਸੀਂ ਖਾਣਾ ਬਣਾ ਕੇ ਲਿਆਉਂਦੇ ਆ ਸ਼ਾਮ ਤੱਕ ਖਤਮ ਹੋ ਜਾਏ ਬਸ।
ਹਾਂਜੀ, ਮਿਹਨਤ ਦਾ ਹੀ ਸਾਨੂੰ ਚਾਹੀਦਾ ਪੈਸਾ। ਖਾਣਾ ਬਣਾਉਣੇ, ਹਾਂਜੀ, ਖਤਮ ਹੋ ਜਾਵੇ, ਜੋ ਅਸੀਂ ਬਣਾ ਕੇ ਲੈ ਕੇ ਆਏ, ਸ਼ਾਮ ਤੱਕ ਖਤਮ ਹੋ ਜਾਵੇ। ਸਾਨੂੰ ਮਤਲਬ ਕਿ ਪੈਸਾ ਨੀ, ਸਾਨੂੰ ਹੈਲਪ ਸਾਨੂੰ ਕੋਈ ਨਹੀਂ ਚਾਹੀਦੀ, ਪੈਸਾ ਕੋਈ ਨਹੀਂ ਚਾਹੀਦਾ, ਸਾਨੂੰ ਮਿਹਨਤ ਸਾਨੂੰ ਮਿਲ ਜਾਣ ਬਸ।
ਅੱਛਾ, ਕੀ ਬਾਤ ਹੈ,
ਹਾਂਜੀ, ਵੀ ਅਸੀਂ ਇਹੀ ਅਸੀਂ ਬੇਨਤੀ ਕਰਦੇ ਹਾਂ ਬਸ।
ਵਾਹ ਜੀ ਵਾਹ। ਭੈਣ ਜੀ, ਬਹੁਤ ਚੰਗੀ ਸੋਚ ਆ ਤੁਹਾਡੀ, ਵੀ ਇਦਾਂ ਦੀ ਸੋਚ ਅੱਜ ਕੱਲ੍ਹ ਬਹੁਤ ਘੱਟ ਲੋਕਾਂ ਦੀ ਆ, ਵੀ ਜਿਹੜੇ ਸਿਰਫ ਇਹ ਕਹਿੰਦੇ ਵੀ ਸਾਡਾ ਕੰਮ ਚਲਾਓ, ਸਾਨੂੰ ਪੈਸੇ ਦੀ ਲੋੜ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਨਹੀਂ ਤਾਂ ਕਈ ਲੋਕ ਤਾਂ ਪੈਸਾ ਇੰਨਾ ਲੈ ਲੈਂਦੇ ਆ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਵੀ ਪਿੱਛੇ ਜੇ ਦੋ ਤਿੰਨ ਚੀਜ਼ਾਂ ਵਾਇਰਲ ਹੁੰਦੀਆਂ ਨੇ, ਲੋਕ ਹਨਾ ਉਹ ਪੈਸਾ ਹੀ ਇੰਨਾ ਬਣਾ ਜਾਂਦੇ ਨੇ।
ਨਹੀਂ ਨਹੀਂ ਭਾਜੀ। ਹਾਂਜੀ, ਨਹੀਂ ਅਸੀਂ, ਹਾਂਜੀ, ਅਸੀਂ ਇਹੀ ਕਹਿੰਦੇ ਵੀ ਸਾਨੂੰ ਬਸ ਸਾਡੀ ਜਿਹੜਾ ਅਸੀਂ ਬਣਾ ਕੇ ਲੈਣਾ ਸਾਡਾ ਵੇਸਟ ਨਾ ਜਾਵੇ, ਵੀ ਸਾਰੇ ਦੇ ਮੂੰਹ ਸੰਗ ਦੇ ਮੂੰਹ ਦੇ ਵਿੱਚ ਪੈ ਜਾਵੇ। ਸਾਨੂੰ ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਮਿਹਨਤ ਸਾਨੂੰ ਮਿਲ ਜਾਣਾ ਸਾਨੂੰ ਪੈ।
ਵਾਹ ਜੀ ਵਾਹ। ਤੇ ਇਹ ਆ ਜੀ ਖਾਲਸਾ ਢਾਬਾ।
ਹਾਂਜੀ।
ਤੇ ਭੈਣ ਜੀ ਹੁਣਾਂ ਨੇ ਇੱਕ ਗੱਲ ਕਲੀਅਰ ਦੱਸੀ ਆ ਵੀ ਸਾਨੂੰ ਸਿਰਫ ਸਾਡੀ ਮਿਹਨਤ ਜਿਹੜੀ ਆ ਸਾਨੂੰ ਚਾਹੀਦੀ ਆ, ਤੇ ਜਿਹੜੇ ਆ ਇਹਨਾਂ ਦੇ ਖਾਣੇ ਦੇ ਬਣਾ ਕੇ ਲੈ ਕੇ ਆਉਂਦੇ, ਇਹ ਖਾਲੀ ਕਰਕੇ ਭੇਜਿਆ ਕਰੋ ਸ਼ਾਮ ਤੱਕ, ਵੀ ਜਿਹੜਾ ਜਿੰਨਾ ਵੀ ਖਾਣਾ ਬਣਾਉਂਦੇ ਨੇ ਇਹ ਆਪਣਾ ਸ਼ਾਮ ਨੂੰ ਖਾਲੀ ਕਰਕੇ ਤੇ ਰੋਜ਼ ਸਵੇਰੇ ਨਵਾਂ ਖਾਣਾ ਤਾਜ਼ਾ ਬਣਾ ਕੇ ਲੈ ਕੇ ਆਉਣ। ਭੈਣ ਜੀ, ਅੱਛਾ, ਇੱਕ ਡਿਮਾਂਡ ਹੋਰ ਆ ਲੋਕਾਂ ਦੀ, ਉਹ ਇਹ ਕਹਿੰਦੇ ਆ ਵੀ ਤੁਸੀਂ ਮੱਕੀ ਦੀ ਰੋਟੀ ਦੇ ਨਾਲ ਆਟੇ ਦੀ ਰੋਟੀ ਵੀ ਰੱਖੋ ਨਾਲ, ਜਾਂ ਪਰੌਂਠੇ ਵਗੈਰਾ ਜਾਂ ਕੁਝ ਹੋਰ ਆਈਟਮ ਵੀ ਹੋਵੇ।
ਹਾਂਜੀ ਭਾਜੀ। ਠੀਕ ਆ ਭਾਜੀ, ਕੋਈ
ਕਈ ਵੇਲੇ ਕੋਈ ਮੱਕੀ ਦੀ ਰੋਟੀ ਨਹੀਂ ਖਾਂਦਾ, ਉਹ ਕਹਿੰਦਾ ਸਾਨੂੰ ਪਰੌਂਠੇ ਆਟਾ ਦੀ ਰੋਟੀ ਹੋ ਜੇ, ਹਨਾ।
ਨਹੀਂ, ਠੀਕ ਆ ਭਾਜੀ, ਜ਼ਰੂਰ, ਕੋਈ ਗੱਲ ਨਹੀਂ। ਅਸੀਂ ਨਾਲ ਕਣਕ ਦੀ ਰੋਟੀ ਜੇ ਨਾਲ ਪਰੌਂਠੇ ਅਸੀਂ ਬਣਾਵਾਂਗੇ, ਜ਼ਰੂਰ ਬਣਾਵਾਂਗੇ।
ਬਸ ਹੁਣ ਤੁਸੀਂ ਆਪਣੀਆਂ ਬਣਾਉਣੇ ਸ਼ੁਰੂ ਕਰ ਦਿਓ, ਕਿਉਂਕਿ ਹੁਣ ਤੁਹਾਡੀਆਂ ਵਾਕਈ ਜਿਹੜੇ ਆ ਤੁਹਾਡੇ ਹੈਗੇ ਨਾ ਖਾਲੀ ਹੋਣ ਵਾਲੇ ਆ, ਕਿਉਂਕਿ ਪੰਜਾਬੀਆਂ ਨੇ ਹੁਣ ਇਹ ਠਾਣ ਲਿਆ ਵੀ ਤੁਹਾਡਾ ਕੰਮ ਹੁਣ ਚੱਲੂਗਾ ਜੀ।
ਹਾਂਜੀ ਭਾਜੀ। ਹਾਂਜੀ। ਹਾਂਜੀ। ਨਹੀਂ ਵੀਰ ਜੀ, ਕੋਈ ਗੱਲ ਨਹੀਂ, ਬਾਕੀ ਮਹਾਰਾਜ ਦੀ ਕਿਰਪਾ ਬਸ, ਜੋ ਮਤਲਬ ਥੋੜਾ ਸਾਥ ਚਾਹੀਦਾ ਸਾਰਿਆਂ ਦਾ।
ਜੀ ਭੈਣ ਜੀ, ਅੱਛਾ, ਇੱਕ ਚੀਜ਼ ਹੋਰ ਸੀ, ਕੁਛ ਜਥੇਬੰਦੀਆਂ ਵੱਲੋਂ ਵੀ ਕਾਲਾਂ ਆਈਆਂ ਸੀਗੀਆਂ, ਉਹ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕਰਦੇ ਵੀ ਕੁਛ ਐਸੀਆਂ ਜਥੇਬੰਦੀਆਂ ਨੇ ਜਿੱਥੇ ਫ੍ਰੀ ਆਫ ਕਾਸਟ ਬੱਚੀਆਂ ਪੜ੍ਹਦੀਆਂ ਨੇ, ਕਿ ਉੱਥੇ ਭੇਜ ਸਕਦੇ ਤੁਸੀਂ ਬੱਚਿਆਂ ਨੂੰ?
ਹਾਂਜੀ। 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 ਹਾਂਜੀ, ਕੋਈ ਗੱਲ ਨਹੀਂ ਜੀ, ਬਾਕੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ। ਤੇ ਤੁਹਾਡਾ ਇਹਨਾਂ ਦਾ ਨੰਬਰ ਭੈਣ ਜੀ ਹੁਣਾਂ ਦਾ ਜਿਹੜਾ ਅਸੀਂ ਇਹ ਨੰਬਰ ਆ ਆਪਣੇ ਵੀਡੀਓ 'ਚ ਪਾਉਣ ਲੱਗੇ ਆ, ਜਿਨ੍ਹਾਂ ਨੇ ਵੀ ਗੱਲ ਕਰਨੀ ਆ ਭੈਣ ਜੀ ਹੁਣਾਂ ਨਾਲ, ਬਾਈ ਹੁਣਾਂ ਨਾਲ ਗੱਲ ਕਰ ਸਕਦੇ ਨੇ, ਤੇ ਇਹਨਾਂ ਨਾਲ ਸਿੱਧੀ ਡਾਇਰੈਕਟ ਗੱਲ ਕਰਿਆ ਕਰੋ ਬਾਈ, ਸਾਡੇ ਤੱਕ ਕੋਈ ਵੀ ਚੀਜ਼ ਨੂੰ ਰੱਖਿਆ ਨਾ ਕਰੋ। ਤੇ ਇਹ ਭੈਣ ਜੀ ਹੁਣਾਂ ਨੇ ਇੱਕ ਜਿਹੜਾ ਅੱਜ ਖਾਣਾ ਬਣਾਇਆ, ਭੈਣ ਜੀ ਅੱਜ ਕੀ ਕੀ ਲੈ ਕੇ ਆਏ ਹੋ? ਅੱਜ ਵੀ ਸੇਮ ਖਾਣਾ ਹੀ ਆ?
ਹਾਂਜੀ ਹਾਂਜੀ, ਸਾਗ, ਮੱਕੀ ਦੀ ਰੋਟੀ, ਰਾਜਮਾਂਹ ਚੌਲ, ਕੜੀ ਚੌਲ, ਸੇਮ ਉਹੀ ਚੀਜ਼ ਆ।
ਅੱਛਾ, ਅੱਜ ਸਵੇ- ਸਵੇਰ ਦੇ ਕਿੰਨੇ ਕਸਟਮਰ ਆ ਚੁੱਕੇ ਨੇ?
ਭਾਜੀ ਆ ਗਏ ਚਾਰ ਚਾਰ ਪੰਜ ਆ ਗਏ ਆ।
ਚਾਰ ਪੰਜ ਆ ਗਏ ਹੈ ਨਾ?
ਹਾਂਜੀ ਹਾਂਜੀ, ਬਾਕੀ ਅੱਗੇ ਨਾਲੋਂ ਮਹਾਰਾਜ ਦੀ ਕਿਰਪਾ ਵਾ।
ਅੱਛਾ,
ਹਾਂਜੀ ਵੀਰੇ, ਹਾਂਜੀ ਹਾਂਜੀ, ਫੜਿਓ ਵੀਰੇ, ਮੈਂ ਹੋਰ ਦਿੰਦੀ ਹਾਂ।
ਹਾਂ, ਵਾਹ ਜੀ ਵਾਹ। ਤੇ ਹਜੇ ਵੀ ਹਜੇ ਵੀ ਅੱਸੀ ਰੁਪਏ 'ਚ ਅਨਲਿਮਟਿਡ ਦੇ ਰਹੇ ਹੋ?
ਅੱਗੇ ਨਾਲੋਂ ਅੱਗੇ ਨਾਲ। ਹਾਂਜੀ ਹਾਂਜੀ, ਉਹੀ ਚੀਜ਼ ਆ ਭਾਜੀ।
ਲੋਕ ਕਹਿੰਦੇ ਕਸ- ਅਹ ਅੱਸੀ ਰੁਪਏ ਰੇਟ ਬਹੁਤ ਘੱਟ ਆ।
ਨਹੀਂ ਨਹੀਂ ਭਾਜੀ, ਅੱਸੀ ਰੁਪਏ ਹੀ ਆ।
ਚਾਹੇ ਚਾਰ ਫੁਲਕੇ ਖਾਓ, ਚਾਹੇ ਪੰਜ ਖਾਓ, ਚਾਹੇ ਛੇ ਖਾਓ, ਅੱਸੀ ਰੁਪਏ ਹੀ ਆ।
ਅੱਛਾ ਅੱਛਾ, ਨਹੀਂ ਤੁਹਾਨੂੰ ਬਚ ਜਾਂਦਾ ਤੁਹਾਨੂੰ ਅੱਸੀ ਰੁਪਈਏ ਦੇ ਵਿੱਚ?
ਮਤਲਬ ਅਸੀਂ ਵੱਧ ਉਹੀ ਰੇਟ, ਅਸੀਂ ਵੱਧ ਨਹੀਂ ਕੀਤਾ। ਬਾਕੀ ਕਹਿੰਦੇ ਨੇ ਬਾਕੀ ਮਹਾਰਾਜ ਬ- ਬਚਾਉਣ ਵਾਲਾ ਵਾ, ਮਹਾਰਾਜ ਦੀ ਕਿਰਪਾ ਚਾਹੀਦੀ ਆ, ਸਭ ਕੁਛ ਬਚਦਾ ਭਾਜੀ।
ਅੱਛਾ, ਵਾਹ ਜੀ ਵਾਹ। ਭੈਣ ਜੀ ਟਾਈਮਿੰਗ ਦੱਸ ਦਿਓ ਵੀ ਇੱਥੇ ਤੁਸੀਂ ਕਿਹੜੇ ਟਾਈਮ ਤੇ ਹੁੰਦੇ ਹੋ ਤੇ ਕਿਹੜੇ ਟਾਈਮ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ ਤੁਸੀਂ ਇੱਥੇ?
ਭਾਜੀ ਹੁਣ ਮੇਰੇ ਬੱਚੇ ਤੁਹਾਨੂੰ ਪਤਾ ਛੋਟੇ ਹੀ ਆ, ਉਹਦੇ ਕਰਕੇ ਸਾਨੂੰ ਦਸ ਕੁ ਵੱਜ ਜਾਂਦੇ ਆ, ਫਿਰ ਵੀ ਅਸੀਂ ਪਹਿਲਾਂ ਅਸੀਂ ਆਉਣ ਦੀ ਕੋਸ਼ਿਸ਼ ਕਰਾਂਗੇ, ਬਾਕੀ ਸ਼ਾਮ ਨੂੰ ਛੇ ਵਜੇ ਤੱਕ ਇੱਥੇ ਹੋਵਾਂ ਕਰਾਂਗੇ।
ਹੂੰ, ਸ਼ਾਮੀ ਛੇ ਵਜੇ ਤੱਕ, ਜਦ ਤੱਕ ਤੁਹਾਡਾ ਖਾਣਾ ਤਦ ਤੱਕ ਤੁਸੀਂ ਇੱਥੇ ਹੁੰਦੇ ਹੋ।
ਹਾਂਜੀ ਹਾਂਜੀ
ਚਲੋ thank you so much ਭੈਣ ਜੀ, ਤਾਂ ਉਮੀਦ ਕਰਦਾ ਵੀ ਤੁਹਾਡੀ ਇਹ ਗੱਲ ਜਿਹੜੀ ਆ ਸਾਡੇ ਦਰਸ਼ਕਾਂ ਤੱਕ ਪਹੁੰਚੇ ਤੇ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਪਤਾ ਲੱਗ ਜੇ।
ਠੀਕ ਆ ਭਾਜੀ। ਹਾਂਜੀ।
ਤੇ ਹਾਂਜੀ ਲਓ ਜੀ ਬਾਈ ਹੁਣ ਇਹ ਹੁਣ ਆ ਗਏ ਨੇ। ਬਾਈ ਕੀ ਹਾਲ ਚਾਲ ਆ?
ਚੜ੍ਹਦੀ ਕਲਾ ਜੀ। ਸਭ ਤੋਂ ਪਹਿਲਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਦੋ ਦਿਨ ਪਹਿਲਾਂ ਵੀਡੀਓ ਬਣਾਈ ਸੀ ਆਪਾਂ, ਹਨਾ?
ਹਾਂਜੀ ਵੀਰ ਜੀ, ਸੰਗਤ ਦਾ ਬਹੁਤ ਪਿਆਰ ਮਿਲ ਰਿਹਾ ਜੀ।
ਅੱਛਾ,
ਕੱਲ ਲਾਉਣੀ ਸੀ ਜੀ, ਕੱਲ ਬਿਮਾਰ ਹੋ ਗਏ ਸੀਗੇ।
ਹੂੰ,
ਕੱਲ ਸੰਗਤ ਦੇ ਜੀ ਬਹੁਤ ਕਹਿੰਦੇ ਜੀ ਵੀ ਆਏ ਨਹੀਂ ਹੈਗੇ।
ਹਾਂ
ਅੱਜ ਥੋੜ੍ਹਾ ਜਿਹਾ ਲੇਟ ਹੋ ਗਈ, ਹੁਣ ਸੰਗਤ ਨੂੰ ਸਾਜਰੇ ਆ ਕੇ ਮਿਲਿਆ ਕਰਾਂਗੇ। ਪਰ ਸੰਗਤ ਦਾ ਅੱਜ ਸਾਨੂੰ ਪਹਿਲੇ ਦਿਨ ਹੀ ਬਹੁਤ ਪਿਆਰ ਮਿਲਿਆ ਜੀ।
ਜੀ।
ਮਹਾਰਾਜ ਕਿਰਪਾ ਕਰੇ ਸੰਗਤ ਦੀ, ਐਵੇਂ ਚੜ੍ਹਦੀ ਕਲਾ ਸੰਗਤ ਨੂੰ ਬਖਸ਼ੇ ਤੇ ਸੰਗਤ ਦੇ ਜ਼ਰੀਏ ਸਾਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ।
ਬਾਈ ਭੈਣ ਜੀ ਉਹਨਾਂ ਨੇ ਗੱਲ ਕਹੀ ਆ ਵੀ ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਸਿਰਫ ਸਾਨੂੰ ਸਿਰਫ ਜਿਹੜਾ ਅਸੀਂ ਖਾਣਾ ਲਿਆਉਂਦੇ ਆ ਸਿਰਫ ਸਾਨੂੰ ਉਹੀ ਮਿਹਨਤ ਚਾਹੀਦੀ ਆ।
ਨਹੀਂ ਜੀ, ਬਸ ਮਿਹਨਤ ਚਾਹੀਦੀ।
ਕੀ ਸਹਿਮਤ ਹੋ ਇਸ ਚੀਜ਼ ਨਾਲ?
ਹਾਂਜੀ, ਪੂਰਾ ਸਹਿਮਤ ਹਾਂ ਜੀ। ਕਿਉਂ ਜੀ, ਸਾਨੂੰ ਮਹਾਰਾਜ ਨੇ ਇਮਾਨਦਾਰੀ ਹੱਕ ਸੱਚ ਦੀ ਕਿਹਾ ਜੀ, ਅਸੀਂ ਉਹੀ ਚੀਜ਼ ਤੇ ਤੁਰਨਾ ਜੀ।
ਹੂੰ
ਪਹਿਲਾਂ ਵੀ ਦੱਸਿਆ ਪਿਛਲੀ ਵੀਡੀਓ 'ਚ ਡਰਾਈਵਰੀ ਕੀਤੀ ਹੈ ਜੀ, ਹੱਕ ਸੱਚ ਦੀ ਕਮਾਈ ਕੀਤੀ ਹੈ ਜੀ, ਤੇ ਗਾਂਹ ਵੀ ਹੱਕ ਸੱਚ ਦੀ ਹੋਈ।
ਹੂੰ,
ਬਾਕੀ ਸੰਗਤ ਆਉਂਦੀ ਹੈ ਜੀ, ਆਪਣੀ ਸਾਡੀ ਮਿਹਨਤ ਤੇ ਦਿਓ ਜੀ, ਸਾਨੂੰ ਵੱਧ ਦੀ ਕੋਈ ਲੋੜ ਨਹੀਂ ਹੈਗੀ ਜੀ। ਕਿਉਂ ਜੀ, ਵੱਧ ਤਾਂ ਫਿਰ ਰੱਬ ਨੂੰ ਭੁੱਲ ਜਾਂਦੇ ਜੇ ਜ਼ਿਆਦਾ ਆ ਜਾਣੀ। ਅਸੀਂ ਰੱਬ ਨੂੰ ਨਹੀਂ ਭੁੱਲਣਾ ਜੀ, ਰੱਬ ਨੂੰ ਚੇਤੇ ਰੱਖਣਾ ਜੀ।
ਬਿਲਕੁਲ ਬਿਲਕੁਲ, ਹਾਂ
ਬਸ ਸੰਗਤ ਆਊਗੀ, ਸੰਗਤ ਦੇ ਵਿੱਚ ਰੱਬ ਆਪ ਪ੍ਰਗਟ ਹੈ ਜੀ।
ਬਿਲਕੁਲ।
ਤੇ
ਕਿਵੇਂ ਹੁਣ ਤੋਂ ਅੱਜ ਥੋੜੇ ਬਿਜ਼ੀ ਲੱਗ ਰਹੇ ਹੋ?
ਹਾਂਜੀ, ਅੱਜ ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਨਾਲ ਸੰਗਤ ਬਹੁਤ ਆਈ ਹੈ ਜੀ।
ਅੱਛਾ,
ਤੁਸੀਂ ਆਪ ਜੀ ਆ ਕੇ ਦੇਖ ਲਈ, ਸੰਗਤ ਬਹੁਤ ਸੀਗੀ ਜੀ।
ਹਾਂ ਸੰਗਤ ਬਹੁਤ ਕਾਫੀ ਅੱਗੇ ਨਾਲੋਂ ਕੰਮ ਆ।
ਮਹਾਰਾਜ ਦੀ ਕਿਰਪਾ ਨਾਲ ਹੀ ਸੰਗਤ ਨੇ ਬਹੁਤ ਸਾਥ ਬਖਸ਼ਿਆ ਜੀ।
ਉਹ ਪਿੱਛੇ ਆਟੋ, ਹਾਂ ਪਿੱਛੇ ਆਟੋ ਖੜਾ, ਆਟੋ ਵਿੱਚ ਵੀ ਸਵਾਰੀਆਂ ਬੈਠੀਆਂ ਖਾ ਰਹੀਆਂ ਨੇ, ਟਰੱਕ ਡਰਾਈਵਰ ਵੀ ਖਾ ਕੇ ਗਿਆ ਤੁਹਾਡੇ ਕੋਲ।
ਹਾਂਜੀ, ਪਹਿਲਾਂ ਵੀ ਆਏ ਸੀਗੇ ਜੀ, ਛਕ ਕੇ ਚੱਲ ਗਏ ਆ ਜੀ। ਹਾਂਜੀ, ਹੁਣ ਇੱਕ ਵੀਰ ਜੀ ਜਿਹੜੇ ਸਭ ਤੋਂ ਪਹਿਲਾਂ ਆਏ ਸੀ, ਪਹਿਲਾਂ ਉਹਨਾਂ ਨੇ ਛਕਿਆ, ਉਹਨਾਂ ਨੇ ਕਿਤੇ ਵੀਡੀਓ ਦੇਖੀ, ਉਹਨਾਂ ਭੈਣ ਜੀ ਨੇ ਘਰੇ ਪੈਕ ਕਰਾ ਕੇ ਜਲੰਧਰ ਨੂੰ ਲੈ ਕੇ ਗਏ ਆ ਜੀ।
ਕੀ ਬਾਤ ਹੈ,
ਹਾਂਜੀ, ਤੇ ਉਹ ਫਿਰ ਲੈ ਕੇ ਗਏ ਤੇ ਕਹਿੰਦੇ ਭੈਣ ਜੀ ਨੇ ਵੀਡੀਓ ਦੇਖੀ, ਉਹ ਕਹਿੰਦੇ ਤੁਸੀਂ ਲੈ ਕੇ ਆਏ ਵੀ ਵਧੀਆ ਬਣਾਇਆ ਜੀ, ਉਹ ਪੈਕ ਕਰਾ ਕੇ ਵੀ ਲੈ ਕੇ ਗਏ ਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
ਪਹਿਲਾਂ ਮੈਂ ਸੰਗਤ ਨੂੰ ਇਹੀ, ਪਹਿਲਾਂ ਜੋ ਵੀ ਸੰਗਤ ਸਾਡੇ ਕੋਲ ਛਕ ਕੇ ਗਈ ਹੈ ਜੀ, ਪਹਿਲਾਂ ਪੈਕਿੰਗ ਦੇ ਵਿੱਚ ਜੀ ਅਸੀਂ ਇੱਕ ਸੌ ਤੀਹ ਰੱਖੇ ਸੀ, ਹੁਣ ਪੈਕਿੰਗ ਦੇ ਵਿੱਚ ਵੀ ਅੱਸੀ ਰੁਪਏ ਹੋਏ ਜੀ ਛੇ ਫੁਲਕੇ ਜੀ, ਤੇ ਇਹਦੇ ਵਿੱਚ ਇਹ ਪੈਕ ਕਰਕੇ ਦੇਵਾਂਗੇ ਜੀ, ਤੇ ਅੱਸੀ ਰੁਪਏ ਹੀ ਲਵਾਂਗੇ ਜੀ, ਕੋਈ ਜ਼ਿਆਦਾ ਨਹੀਂ ਲਵਾਂਗੇ।
ਬਈ ਅੱਸੀ ਰੁਪਈਆ ਚ ਬਚ ਜਾਂਦਾ ਆਪਾਂ ਨੂੰ।
ਬਚਾਉਣ ਵਾਲਾ ਜੀ ਬਾਬਾ ਨਾਨਕ ਆਪ ਆ ਜੀ, ਮਹਾਰਾਜ ਆ ਜੀ।
ਅੱਛਾ,
ਹਾਂ ਜੀ, ਰਿਜ਼ਕ ਉਹ ਦਿੰਦਾ ਜੀ, ਰਿਜ਼ਕ ਉਹ ਸਾਰਿਆਂ ਨੂੰ ਦਿੰਦਾ, ਉਹ ਦੇਈ ਜਾਂਦਾ ਜੀ। ਤੇ ਪਹਿਲਾਂ ਅਸੀਂ ਇਹਨਾਂ ਦੇ ਇੱਕ ਸੌ ਤੀਹ ਰੁਪਏ ਲੈਂਦੇ ਸੀਗੇ ਜੀ, ਇੱਕ ਸੌ ਛੇ ਛੇ ਫੁਲਕੇ ਪੈਕ ਕਰਦੇ ਸੀ, ਪਰ ਹੁਣ ਸੰਗਤ ਤੋਂ ਅਸੀਂ ਅੱਸੀ ਰੁਪਏ ਹੀ ਲਵਾਂਗੇ ਜੀ ਇਹਦੇ ਵੀ ਜੀ, ਅੱਸੀ ਰੁਪਏ ਹੀ ਲਵਾਂਗੇ ਜੀ।
ਕੀ ਬਾਤ ਹੈ। ਅੱਛਾ ਅੱਛਾ, ਹੁਣ ਇਹਦੇ ਵੀ ਅੱਸੀ ਰੁਪਏ ਕਰਤੇ ਆ। ਬਈ ਇੰਨੇ ਅਸੀਂ ਤਾਂ ਕਹਿੰਦੇ ਸਗੋਂ ਤੁਸੀਂ ਵਧਾਓ, ਲੋਕ ਕਮੈਂਟਾਂ 'ਚ ਕਹਿ ਰਹੇ ਨੇ ਬਾਈ ਰੇਟ ਵਧਾਓ, ਤੁਹਾਡਾ ਰੇਟ ਅੱਸੀ ਰੁਪਏ ਬਹੁਤ ਘੱਟ ਆ।
ਜਿੰਨ
ਇੱਕ ਢਾਬੇ ਤੇ ਬਹਿ ਕੇ ਜੇ ਛੇ ਰੋਟੀਆਂ ਖਾਣੀਆਂ ਹੁਣ ਸਾਗ ਦੇ ਨਾਲ ਘੱਟੋ ਘੱਟ ਦੋ ਢਾਈ ਸੌ ਰੁਪਇਆ ਖੁੱਲ ਜਾਂਦਾ, ਤੇ ਤੁਸੀਂ ਅਨਲਿਮਟਿਡ ਅੱਸੀ ਰੁਪਏ ਦੇ ਵਿੱਚ ਦੇਈ ਜਾਂਦੇ ਹੋ।
ਪਤਾ ਕੀ ਜੀ, ਤੇ ਪਤਾ ਕੀ
ਐ ਨਾ ਨਾ ਕਰੋ।
ਇਹ ਮਹਾਰਾਜ ਜੀ ਆਪ ਬਰਕਤ ਪਾਉਣ ਵਾਲੇ, ਸੱਚੇ ਪਾਤਸ਼ਾਹ ਜੀ ਨੇ ਆਪ ਬਰਕਤ ਪਾਉਣੀ ਹੈ ਚੀਜ਼ ਦੇ ਵਿੱਚ ਜੀ, ਉਹ ਮਹਾਰਾਜ ਨੇ ਪਾ ਦੇਣੀ ਹੈ ਜੀ।
ਕਿਆ ਬਾਤ ਹੈ।
ਬਾਕੀ ਇਹ ਜੀ ਜੇ ਹੁਣ ਥੋੜ੍ਹੀ ਚੀਜ਼ ਬਣਾਵਾਂਗੇ ਉਹਨਾਂ ਫਿਰ ਖਰਚਾ ਵਧਦਾ, ਜਦੋਂ ਥੋੜ੍ਹੀ ਸੰਗਤ ਲਈ ਸਮਾਨ ਵੱਧ ਬਣੂਗਾ ਜੀ ਫਿਰ ਆਪਾਂ ਚੀਜ਼ ਵੀ ਸਸਤੀ ਕਰਾਂਗੇ ਜੀ।
ਹੂੰ
ਗਾਂਹ ਸਾਗ ਸਸਤਾ ਹੋ ਗਿਆ ਜੀ ਤੇ ਫਿਰ ਰੇਟ ਹੋਰ ਵੀ ਅਸੀਂ ਘੱਟ ਕਰਾਂਗੇ, ਇਹੋ ਜਿਹੀ ਗੱਲ ਨਹੀਂ।
ਨਹੀਂ, ਦੇਖ ਲਓ, ਇਹ ਇਹ ਤੁਸੀਂ ਇੱਕ ਚੀਜ਼ ਗੱਲ ਕਹੀ ਆ ਵੀ ਦੇਖ ਲਓ ਕੱਲ ਨੂੰ ਤੁਹਾਡੇ ਰੇਟ ਨਹੀਂ ਪੂਰੇ ਹੋਣੇ।
ਪਰ ਨਹੀਂ ਜੀ, ਕੋਈ ਗੱਲ ਨਹੀਂ, ਜਿਵੇਂ ਜੋ ਆ ਜੀ ਗੁਰੂ ਦੇ ਸਿੰਘ ਆ ਜੀ, ਜ਼ਬਾਨ ਤੋਂ ਨਹੀਂ ਫਿਰਾਂਗੇ ਜੀ।
ਕਿਆ ਬਾਤ ਹੈ,
ਜੋ ਮਹਾਰਾਜ ਜੀ ਨੇ ਇੱਕ ਗਰਾਂ, ਕਿਉਂਕਿ ਸਾਡੇ ਪਾਤਸ਼ਾਹ ਜੀ ਆਪ ਖੁਦ ਜੀ ਜਿਹੜੀ ਮੂੰਹ ਤੇ ਮਹਾਰਾਜ ਜੀ ਕਹਿੰਦੇ ਜੋ ਤਿਮੀ ਤੀਰ ਚੋਂ ਜੋ ਮੂੰਹ ਦੇ ਵਿੱਚੋਂ ਜਾਂ ਗੋਲੀ ਚੋਂ ਨਿਕਲ ਗਈ ਗੱਲ, ਉਹ ਵਾਪਸ ਨਹੀਂ ਹੁੰਦੀ, ਇਹ ਵਾਪਸ ਨਹੀਂ ਹੋਊਗੀ ਜੀ, ਇਹ ਐਵੇਂ ਦੀ ਐਵੇਂ ਸਦਾ ਰਹੂਗੀ।
ਬਿਲਕੁਲ, ਵਾਹ ਜੀ, ਓਕੇ।
ਬੱਚੇ ਨਾਲ ਪਹਿਲਾਂ ਢੱਕ ਕੇ ਜਾਇਆ ਕਰ ਪੁੱਤ।
ਅੱਛਾ, ਮੱਕੀ ਦੀ ਰੋਟੀ ਸਰੋਂ ਦਾ ਸਾਗ ਤਾਂ ਚਲੋ ਮੰਨ ਲਿਆ ਮੈਂ, ਅੱਸੀ ਰੁਪਏ ਦੇ ਵਿੱਚ ਤੁਸੀਂ ਰੋਟੀਆਂ ਅਨਲਿਮਟਿਡ ਦੇਤੀਆਂ, ਬਾਕੀ ਜਿਹੜੇ ਆਈਟਮ ਉਹ ਵੀ ਅੱਸੀ ਰੁਪਏ 'ਚ ਹੀ?
ਹਾਂਜੀ ਹਾਂਜੀ। ਨਹੀਂ ਜੀ, ਉਹੀ ਆਪਣੇ ਇਹ ਛੋਟਾ ਜਿਹਾ ਹਾਫ ਹੈ ਜੀ, ਚਾਲੀ ਰੁਪਈਏ ਦਾ ਜੀ।
ਅੱਛਾ,
ਇਹਦੇ ਵਿੱਚ ਸਲਾਦ ਪਾ ਕੇ ਜੋ ਸਮਾਨ ਹੁੰਦਾ ਜੀ, ਕੜੀ ਚੌਲ ਰਾਜਮਾ ਪਾ ਕੇ ਜੀ ਨਾਲ।
ਉਹ ਚਾਲੀ ਰੁਪਏ ਦਾ ਹਾਫ ਦਿੰਦੇ ਹੋ, ਅੱਸੀ ਰੁਪਏ ਦਾ ਫੁੱਲ।
ਹਾਂਜੀ, ਇਹਦੇ ਵਿੱਚ ਨਹੀਂ ਸੱਤਰ ਰੁਪਏ ਦਾ ਫੁੱਲ ਆ ਜੀ, ਤੇ ਦੇਸੀ ਘਿਓ ਦਾ ਇੱਕ ਚਮਚਾ ਪਾ ਕੇ, ਪਹਿਲਾਂ ਸੰਗਤ ਨੂੰ ਨਹੀਂ ਪਾਇਆ ਜੀ, ਹੁਣ ਦੇਸੀ ਘਿਓ ਵੀ ਪਾ ਕੇ ਦੇ ਕਰਾਂਗੇ ਜੀ ਅਸੀਂ।
ਅੱਛਾ, ਵਾਹ ਜੀ ਵਾਹ, ਕਿਆ ਬਾਤ ਹੈ। ਅੱਛਾ, ਤੇ ਜਿਹੜੇ ਰਾਜਮਾ ਪਾ ਕੇ ਵੀ ਉਹ ਵੀ ਚਾਲੀ ਰੁਪਏ ਹੀ?
ਤੇ ਹਾਂਜੀ, ਉਹ ਵੀ ਚਾਲੀ ਰੁਪਏ ਜੀ। ਜਿਹੜੀ ਵੱਡਾ ਕੰਟੇਨਰ ਆ ਜੀ ਉਹ ਸੱਤਰ ਰੁਪਈਏ ਆ ਜੀ।
ਅੱਛਾ, ਹਾਂ ਨਹੀਂ ਪਤਾ, ਬਿਲਕੁਲ ਬਿਲਕੁਲ ਬਿਲਕੁਲ, ਓਕੇ।
ਉਹ ਇਹ ਤੋਂ ਵੱਡਾ ਹੁੰਦਾ ਜੀ, ਸੰਗਤ ਨੂੰ ਪਤਾ ਜੀ, ਉਹ ਦੇਖਿਆ ਜੀ ਸੰਗਤ ਨੇ ਸਾਰੀ ਨੇ ਦੇਖਿਆ ਜੀ। ਤੇ ਇਹ ਚਾਲੀ ਰੁਪਏ ਤੇ ਉਹ ਸੱਤਰ ਰੁਪਏ ਜੀ ਬਸ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ,
ਬਾਕੀ ਜੀ ਮਹਾਰਾਜ ਜੀ ਕਹਿੰਦੇ ਮਨ ਤੋਂ ਖੁਸ਼ੀ ਹੋਣੀ ਚਾਹੀਦੀ ਹੈ, ਮਨ ਤੋਂ ਸਾਨੂੰ ਮਹਾਰਾਜ ਨੇ ਨਿਹਾਲ ਨਿਹਾਲ ਕੀਤਾ ਹੋਇਆ ਜੀ, ਤੇ ਬਾਕੀ ਸੰਗਤ ਨੇ ਹੋਰ ਨਿਹਾਲ ਕਰ ਦੇਣਾ ਜੀ।
ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ, thank you so ਮੱਚ.
ਹਾਂਜੀ।
ਤੇ ਉਮੀਦ ਕਰਦੇ ਹਾਂ ਤੁਹਾਡੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਹੋਣ ਜਲਦੀ।
ਬਾਕੀ
ਤੇ ਬਾਈ ਹੁਣ ਬਾਈ ਉਹਨਾਂ ਦਾ ਨੰਬਰ ਅਸੀਂ ਕਰ ਲਗੇ। ਬਾਈ ਇੱਕ ਐਡਰੈਸ ਹੋਰ ਬੋਲ ਦਿਓ, ਕਈ ਵੇਲੇ ਲੋਕਾਂ ਨੂੰ ਪਤਾ ਨਹੀਂ ਲੱਗਦਾ
ਡਰੈਸ ਤਾਂ ਵੀਰ ਜੀ ਆਪਣਾ ਇਹ ਮੰਨ ਕੇ ਇਹੀ ਹੈ ਜੀ, ਉਰੇ ਪੱਕਾ ਜੀ, ਤੇ ਬੌਂਕਲ ਡੋਗਰਾਂ ਪਾਣ ਕੀ ਜਿੱਥੇ ਜਗ੍ਹਾ ਬਣਾ ਰਹੇ ਜੀ, ਰਿਹਾਇਸ਼ ਉੱਥੇ ਹੋਊਗੀ ਜੀ, ਉਹ ਹੈ ਜੀ।
ਜੀ। ਨਹੀਂ, ਇੱਥੇ ਇੱਥੇ ਦਾ ਐਡਰੈਸ ਮੈਨੂੰ ਦੇ ਦਿਓ।
ਮੇਨ ਇੱਥੇ ਤਾਂ ਇਹੀ ਹੈ ਜੀ, ਫਿਰੋਜ਼ਪੁਰ ਬਾਈਪਾਸ ਦੇ ਪੁਲ ਦੇ ਥੱਲੇ ਪੱਕਾ ਜੀ।
ਫਿਰੋਜ਼ਪੁਰ ਬਾਈਪਾਸ, ਇਧਰੋਂ ਟੋਲ ਪਲਾਜ਼ਾ, ਟੋਲ ਪਲਾਜ਼ਾ ਪਾਰ ਕਰਕੇ ਆਪਾਂ ਲੁਧਿਆਣੇ ਵਾਲੀ ਸਾਈਡ, ਫਿਲੌਰ ਤੋਂ ਲੁਧਿਆਣੇ ਵਾਲੀ ਸਾਈਡ ਆਵਾਂਗੇ।
ਹਾਂਜੀ।
ਇਹ ਲਾਡੋਵਾਲ ਤੋਂ ਪਹਿਲਾਂ ਆਹ ਪੁਲ ਪੈਂਦਾ ਆ, ਇਹ ਪੁਲ ਦੇ ਥੱਲੇ ਬਾਈ ਹੁਣਾਂ ਨੇ ਇਹ ਆਪਣਾ ਸਟਾਲ ਲਾਇਆ ਹੋਇਆ। ਠੀਕ ਹੈ ਬਾਈ,
ਬਾਕੀ ਜੀ ਇੱਕ ਮੈਂ ਵੀਰ ਜੀ ਦਾ ਜ਼ਿਕਰ ਕਰਨਾ ਚਾਹੂੰਗਾ ਜੀ, ਆਪਣੇ ਅਨਮੋਲ ਕਪੱਤਰੇ ਵੀਰੇ ਦਾ ਵੀ, ਜਿਹੜਾ ਵੀ ਮੇਰੀ ਬੇਟੀਆਂ ਮੌਕੇ ਜੀ ਉਹਨਾਂ ਨੇ ਬਹੁਤ ਸਹਾਇਤਾ ਕੀਤੀ ਹੈ ਜੀ।
ਹੁਕਮ ਹੁਕਮ ਜੀ, ਹੁਕਮ ਕਰੋ। ਅੱਛਾ
ਅਸੀਂ ਸਾਰੀ ਰਾਤ ਸਿਵਲ ਹਸਪੀਟਲ 'ਚ ਬੈਠੇ ਰਹੇ, ਸਾਨੂੰ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ ਜੀ।
ਅੱਛਾ,
ਮੇਰੀ ਜੇਬ 'ਚ ਸਾਰਾ ਹੀ ਸੱਤ ਸੌ ਰੁਪਈਆ ਸੀਗਾ ਜੀ। ਚਲੋ ਮੇਰੇ ਬਾਬੂ ਨੇ ਵੀ ਇਹੋ ਜਿਹੀ ਗੱਲ ਨਹੀਂ ਸੀਗੀ, ਮੈਨੂੰ ਪੈਸੇ ਦਿੱਤੇ ਜੀ, ਪਰ ਅਨਮੋਲ ਕਪੱਤਰੇ ਨੇ ਜਦੋਂ ਮੇਰਾ ਯਾਨੀ ਕਿ ਲੱਖ ਡੇਢ ਲੱਖ ਦਾ ਖਰਚਾ ਆਉਣਾ ਸੀਗਾ ਜੀ, ਉੱਥੇ ਉਹਨਾਂ ਨੇ ਸਤਾਈ ਹਜ਼ਾਰ ਰੁਪਏ ਦੇ ਵਿੱਚ ਯਾਨੀ ਕਿ ਸਾਰਾ ਕੰਮ ਨਿਬੇੜਾ ਕਰਾਤਾ ਸੀਗਾ ਜੀ।
ਕਿਆ ਬਾਤ ਹੈ ਭਾਜੀ, ਬਹੁਤ ਬਹੁਤ ਧੰਨਵਾਦ ਇਸ ਵੱਲੋਂ, ਇਸ ਗੱਲ ਇਸ ਗੱਲ ਦੀ ਬਿਲਕੁਲ।
ਐਵੇਂ ਕਿ ਇਹ ਵੀਰ ਜੀ ਅਨਮੋਲ ਕਪੱਤਰੇ ਨੂੰ ਚੜ੍ਹਦੀ ਕਲਾ 'ਚ ਬਖਸ਼ੇ ਜੀ। ਤੇ ਉਹਨਾਂ ਦਾ ਕਾਰਡ ਸਾਡੇ ਕੋਲ ਅੱਜ ਵੀ ਪਿਆ ਜੀ ਚਾਵਲਾ ਹਸਪੀਟਲ ਦੇ ਵਿੱਚ ਜੀ। ਐਵੇਂ ਕਹੀਏ ਜਿਹੜੀ ਜੋਧੇਵਾਲ ਬਸਤੀ ਚਾਵਲਾ ਹਸਪੀਟਲ ਆ ਜੀ, ਉੱਥੇ ਮੈਡਮ ਜੀ ਰੀਨਾ ਰੀਨਾ ਚਾਵਲਾ ਮੈਡਮ ਜੀ ਨਾ ਜੀ, ਬਹੁਤ ਸੂਝ-ਬੂਝ ਵਾਲੇ ਸੀ।
ਹੂੰ ਹੂੰ
ਜਿੰਨਾ ਸਾਨੂੰ ਬੱਚਿਆਂ ਦਾ ਉਹਨਾਂ ਨੇ ਟਾਈਮ ਦੱਸਿਆ ਸੀਗਾ ਜੀ, ਉਨੇ 'ਚ ਦੱਸਿਆ ਜੀ ਨੇ। ਆਮ ਕੋਈ ਕਹਿੰਦਾ ਜੀ ਬੱਚਿਆਂ ਦਾ ਵੀ ਵੱਡਾ ਆਪਰੇਸ਼ਨ ਹੋਊ ਆਊਗਾ, ਉਹ ਕਹਿੰਦੇ ਸੀ ਨੋਰਮਲ ਹੋਊਗਾ ਜੀ, ਤੇ ਬੱਚੇ ਨੋਰਮਲ 'ਚ ਹੋਏ ਆ ਜੀ। ਛੋਟਾ ਬੱਚਾ ਜਿਹੜਾ ਸਾਡਾ ਜੀ ਛੇ ਦਿਨ ਮਸ਼ੀਨਾਂ 'ਚ ਰਿਹਾ, ਉਹਨਾਂ ਦਾ ਵੀ ਖਰਚਾ ਉਹਨਾਂ ਨੇ ਆਪੇ ਦਿੱਤਾ ਜੀ।
ਕਿਆ ਬਾਤ,
ਇਸ ਕਰਕੇ ਅਸੀਂ ਚੜ੍ਹਦੀ ਕਲਾ ਵਾਲੇ ਨੇ ਜੀ, ਉਹਨਾਂ ਦਾ ਜ਼ਿਕਰ ਕਰਾਂਗੇ ਜੋ ਦੁਨੀਆ ਦੇ ਵਿੱਚ ਚੜ੍ਹਦੀ ਕਲਾ ਦੀ ਸੇਵਾ ਕਰਦੇ ਪਏ ਆ ਜੀ।
ਵਾਹ ਜੀ ਵਾਹ, ਚਲੋ ਬਹੁਤ ਵਧੀਆ ਭਾਜੀ, ਬਹੁਤ ਵਧੀਆ। ਤੇ ਅਸੀਂ ਵੀ ਅਨਮੋਲ ਕਵਾਤਰੇ ਬਾਈ ਦਾ ਧੰਨਵਾਦ ਕਰਦੇ ਹਾਂ ਜੋ ਇਸ ਪਰਿ- ਇਹਨਾਂ ਦੇ ਪਰਿਵਾਰਾਂ ਦੀ ਮਦਦ ਕਰਦੇ ਨੇ, ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ।
ਵੀਰ ਜੀ ਇੱਕ
ਸ਼ਾਇਦ ਅੱਜ ਤਾਂ ਹੀ ਅ, ਉਹ ਬਲੈਸਿੰਗ ਵੀ ਨਾਲ ਨੇ, ਅੱਜ ਆਪਣੇ ਪੂਰੇ ਪੰਜਾਬ ਦੀ ਬਲੈਸਿੰਗ ਨਾਲ ਨੇ, ਜਿਨ੍ਹਾਂ ਦੇ ਕਰਕੇ ਤੁਹਾਡਾ ਅੱਜ ਤੁਸੀਂ ਰੋਟੀ ਵਧੀਆ ਖਾਣ ਲੱਗ ਪਏ ਹੋ, ਨਾਲ ਲੋਕਾਂ ਨੂੰ ਖਵਾਉਣ ਲੱਗ ਪਏ ਹੋ।
ਹਾਂ ਹਾਂ ਮੈਂ ਅਨਮੋਲ ਵੀਰ ਜੀ ਇੱਕ ਦਿਨ ਆਵਾਂਗਾ ਜ਼ਰੂਰ, ਬਸ ਮਾੜਾ ਜਿਹਾ ਮੈਨੂੰ ਮਾੜਾ ਜਿਹਾ ਸੇਵਾ ਜੋਗੀ ਹੋ ਲੈਣ ਦਿਓ, ਤੁਹਾਡੇ ਕੋਲ ਜ਼ਰੂਰ ਮਹੀਨੇ ਦਾ ਮਹੀਨਾ ਪੱਕਾ ਗੇੜਾ ਆਇਆ ਕਰੂਗਾ ਸਾਡਾ ਜੀ।
ਥੋੜੇ ਸੈੱਟ ਹੋ ਗਿਆ ਇਹ ਅੱਜ। ਕਿਆ ਬਾਤ ਹੈ ਜੀ। ਅ- ਇੱਕ ਟਾਈਮ ਹੈਲਪ ਲਈ ਸੀਗੀ, ਹੁਣ ਬਾਈ ਹੁਣੀ ਆਉਣਗੇ ਤੁਹਾਡੇ ਕੋਲ ਹੈਲਪ ਦੇਣ ਵਾਸਤੇ।
ਦੇਣ ਵਾਸਤੇ ਆਵਾਂਗੇ ਜੀ, ਬਸ ਜੀ ਤੁਹਾਡੀ ਕਿਰਪਾ ਸਦਕੇ ਜੀ। ਇਹ ਜੋੜੀਆਂ ਬੱਚੇ ਅੱਜ ਦੁਨੀਆ ਤੇ ਹੈ ਜੀ, ਤੇ ਬਾਕੀ ਆਪ ਅਕਾਲ ਪੁਰਖ ਆ ਜੀ।
ਕਿਆ ਬਾਤ ਹੈ,
ਮਹਾਰਾਜ ਕਹਿੰਦੇ ਤੀਜੀ ਬਾਣੀ 'ਚ ਵੀ ਜਿਹਨੂੰ ਤੂੰ ਦੇਖਦਾ ਮੈਂ ਉਹਦੇ ਵਿੱਚ ਹੀ ਤੈਨੂੰ ਤੱਕ ਰਿਹਾ ਵਾਂ।
ਵਾਹ ਜੀ ਵਾਹ,
ਤੇ ਮਹਾਰਾਜ ਜੀ ਆ ਹਰ ਇਨਸਾਨ ਹਰ ਸੰਗਤ ਦੇ ਵਿੱਚ ਆਪ ਪ੍ਰਗਟ ਨੇ ਜੀ, ਅਕਾਲ ਪੁਰਖ ਆਪ ਵਸਦਾ ਜੀ।
ਕਿਆ ਬਾਤ ਹੈ। Thank you so much ਭਾਜੀ। ਤੇ ਆ ਦਿਖਾ ਦਈਏ ਤੁਹਾਨੂੰ ਇੱਕ ਵਾਰੀ ਹੋਰ ਢਾਬਾ ਆਇਆ ਜੀ, ਖਾਲਸੇ ਦਾ ਢਾਬਾ ਖੋਲਿਆ ਹੋਇਆ। ਤੇ ਇੱਥੇ ਆ ਛੋਟੀਆਂ ਸਿੰਘਣੀਆਂ ਇਹਦੇ ਕੰਮ ਕਰਦੀਆਂ ਨੇ ਨਾਲ। ਤੇ ਹਾਂਜੀ, ਤੇ ਇਹ ਬਾਈ ਹੁਣੀ ਨੇ ਇਹ ਵੀਡੀਓ ਦੇਖ ਕੇ ਬਾਈ ਹੁਣੀ ਇੱਥੇ ਪ੍ਰਸ਼ਾਦਾ ਛਕਣ ਆਏ ਸੀ। ਅੱਛਾ, ਤੇ ਇਹ ਬਾਈ ਹੁਣਾਂ ਦਾ ਉਦਮ ਸੀ। ਬਾਈ ਕੀ ਹਾਲ ਆ, ਕੀ ਨਾਂ ਤੁਹਾਡਾ?
ਠੀਕ ਹੈ ਜੀ। ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਬਾਈ ਕੀ ਦੇਖ ਕੇ ਆਏ ਤੁਸੀਂ ਇੱਥੇ?
ਬਸ ਜੀ, ਜਿੱਦਾਂ ਹੀ ਦੇਖਿਆ ਸਾਡੇ ਤਾਂ ਮੂੰਹ 'ਚ ਪਾਣੀ ਆ ਗਿਆ ਜੀ ਇੱਕਦਮ ਹੀ।
ਕੀ ਬਾਤ ਹੈ,
ਮੈਂ ਕਿਹਾ ਜੀ ਸਾਗ ਖਾ ਕੇ ਮੈਂ ਕਹਿੰਦਾ ਜੀ ਬੱਲੇ ਬੱਲੇ ਕਰਾ ਦਿੱਤੀ। ਮੈਨੂੰ ਨਹੀਂ ਲੱਗਦਾ ਹੈਗਾ ਕਿਸੇ ਰੈਸਟੋਰੈਂਟ ਦੇ ਵਿੱਚ ਵੀ ਸਾਨੂੰ ਇੱਦਾਂ ਦੀ ਚੀਜ਼ ਮਿਲੂਗੀ ਤੇ ਸਾਨੂੰ ਰੋਡ ਦੇ ਉੱਤੇ ਇੰਨੀ ਵਧੀਆ ਚੀਜ਼ ਮਿਲ ਰਹੀ ਆ।
ਹਾਂ ਵਾਹ ਜੀ ਵਾਹ। ਅੱਛਾ ਬਾਈ ਰੇਟ ਬੜਾ ਵਾਜਬ ਆ ਨਾ?
ਆਨੰਦ ਆ ਗਿਆ ਜੀ। ਬਹੁਤ ਵਾਜਬ ਰੇਟ ਆ ਜੀ, ਬਹੁਤ ਜ਼ਿਆਦਾ ਜੀ।
ਹੂੰ ਤੇ ਦੂਜੀ ਗੱਲ ਇਹ ਵੀ ਉਹ ਕੋਈ ਇੱਕ ਨੂੰ ਪੈਸੇ ਦੇ ਕੇ ਦੋ ਸੌ ਰੁਪਇਆ ਦੇ ਰਿਹਾ ਸੀ ਉਹ ਮੋੜ ਤੇ, ਬਾਕੀ ਕਹਿੰਦੇ ਨਹੀਂ ਭਾਜੀ ਸਾਡੇ ਸਾਨੂੰ ਜਿਹੜੇ ਸਾਡੇ ਬਣਦੇ ਸਾਨੂੰ ਉਹੀ ਦਿਓ।
ਕੋਈ ਹਾਂਜੀ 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 ਹਾਂਜੀ।
ਵਾਹ ਜੀ ਵਾਹ,
ਨਹੀਂ, ਬਹੁਤ ਵਧੀਆ ਬੈਟਰ ਚੀਜ਼ ਬਣੀ ਆ, ਸ਼ੁੱਧ ਦੇਸੀ ਘਿਓ ਦੀ ਆ ਜੀ।
ਕਿਆ ਬਾਤ ਹੈ,
ਨਜ਼ਾਰਾ ਪੂਰਾ ਬੰਨਦਾ ਜੀ ਵੀ ਜਿਹੜਾ ਇੱਕ ਵਾਰ ਖਾ ਗਿਆ ਉਹ ਦੁਬਾਰਾ ਤਾਂ ਨਹੀਂ ਇੱਥੋਂ ਦੀ ਬ੍ਰੇਕ ਲਾ ਕੇ ਹੀ ਜਾਊਗਾ ਜੀ।
ਬ੍ਰੇਕ ਲਾ ਕੇ ਜਾਓ, ਕਿਆ ਬਾਤ ਹੈ।
ਹਾਂਜੀ ਹਾਂਜੀ, ਬ੍ਰੇਕ ਲਗਾ ਕੇ ਜਾਊਗਾ ਜੀ।
ਤੇ ਤੁਸੀਂ ਲੁਧਿਆਣੇ ਤੋਂ ਆਏ ਹੋ?
ਹਾਂਜੀ, ਲੁਧਿਆਣੇ ਤੋਂ ਜੀ।
ਵਾਹ ਜੀ ਵਾਹ। ਤੇ ਆਹ ਦੇਖੋ ਬਾਈ ਹੁਣੀ। ਹਾਂਜੀ ਹਾਂਜੀ ਬਾਈ ਜੀ, ਕਿੱਥੇ ਬੈਠੇ ਸੀ ਤੁਸੀਂ ਉਦੋਂ, ਕਿੱਥੋਂ ਆਏ ਤੁਸੀਂ?
ਅਸੀਂ ਇੱਥੋਂ ਵੇਖੋ, ਚਿੜੀਆ ਘਰ ਬੈਠੇ ਸੀ ਸਾਰੇ ਜਾਣੇ, ਆਪਾਂ ਚਾਹ ਪਾਣੀ ਛਕ ਰਹੇ ਸੀ।
ਅੱਛਾ ਜੀ
ਅਸੀਂ ਆਖਿਆ ਵੀ ਇਹਨਾਂ ਨੇ ਮੋਬਾਇਲ ਦੇ ਵਿੱਚ ਕੱਢਿਆ ਤੇ ਅਸੀਂ ਆਖਿਆ ਨਾ, ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਆ ਵੇਖੋ ਕਿੱਡੇ ਸੋਹਣਾ ਸਾਗ ਨਾਲ ਜਵਾਰ ਦੀਆਂ ਰੋਟੀਆਂ ਤੇ ਕੜੀ, ਰਾਜਮਾਂਹ ਸਭ ਵਧੀਆ ਬਣਿਆ।
ਜੀ,
ਤੇ ਚਲੋ ਇਹ ਕਹਿੰਦੇ ਵੀ ਚਲੋ ਚੱਲੀਏ। ਇਹਨਾਂ ਮੈਨੂੰ ਧੱਕੇ ਨਾਲ ਖਿੱਚ ਕੇ ਇੱਥੇ ਲਿਆਂਦਾ ਵੀ ਚਲੋ ਹੁਣ ਛਕ ਕੇ ਆਉਣਾ, ਤੇਰੇ ਕੋਲ ਹੀ ਖਾਣਾ। ਮੈਂ ਚਲੋ ਮੈਂ ਖਵਾਲ ਦਿੰਦਾ।
ਕਿਆ ਬਾਤ ਹੈ ਜੀ, ਵਾਹ ਜੀ ਵਾਹ,
ਇਹ ਮੈਨੂੰ ਸਾਰੇ ਜਾਣੇ ਉਹ ਗੱਡੀ 'ਚ ਆਪਾਂ ਲੈ ਗਏ ਇੱਥੇ ਆਣ ਕੇ, ਬਹੁਤ ਵਧੀਆ ਲੱਗਾ ਜੀ, ਮਤਲਬ ਵੀ ਸੋਹਣੀ ਚੀਜ਼ ਬਣੀ।
ਵਾਹ ਜੀ ਵਾਹ। ਬਾਈ ਖਾਣਾ ਕਿਵੇਂ ਦਾ ਲੱਗਾ ਪਹਿਲਾਂ ਦੱਸੋ?
ਸਾਣਾ ਖਾਣਾ ਬਹੁਤ ਵਧੀਆ ਲੱਗਾ ਜੀ।
ਜੋ ਵੀਡੀਓ 'ਚ ਬੋਲਿਆ ਸੀ ਸਹੀ ਸੀ ਨਾ ਉਹ?
ਹਾਂ, ਉਹ ਸਹੀ ਜੀ।
ਕਿਤੇ ਕਿਤੇ ਇਹ ਤਾਂ ਨਹੀਂ ਸੀ ਮੈਂ ਜੋ ਵੀਡੀਓ 'ਚ ਬੋਲਿਆ ਉੱਥੇ ਕੁਝ ਨਾ ਮਿਲਿਆ ਹੋਵੇ?
ਵਾਧੇ ਸੀਗਾ ਬਾਜੀ, ਐਨ ਘਰ ਦਾ ਸਵਾਦ ਸੀ ਪੂਰਾ।
ਨਹੀਂ ਜੀ ਨਹੀਂ।
ਇਨ ਮੈਨੂੰ ਤਾਂ ਜਮਾ ਘਰ ਦਾ ਸਵਾਦ।
ਬਹੁਤ ਵਧੀਆ ਜੀ।
ਕਿਆ ਬਾਤ ਹੈ, thank you so much ਭਾਜੀ। ਤੁਸੀਂ ਵੀ ਤੁਸੀਂ ਵੀ ਵੀਡੀਓ ਦੇਖ ਕੇ ਇੰਨਾ ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਐਵੇਂ ਪੰਜਾਬੀ ਭਰਾਵਾਂ ਦੀ ਸਪੋਰਟ ਕਰਦੇ ਰਿਹਾ ਕਰੋ।
ਬਿਲਕੁਲ ਜੀ ਬਾਈ।
Thank you ਭਾਜੀ, thank you.
ਤੇ ਲਓ ਜੀ, ਬਾਈ ਹੁਣੀ ਸਾਡੇ ਹੁਣ ਲੱਗਿਆ ਪਲੇਟ ਲਾਉਣ। ਤੇ ਬਾਈ ਹੁਣਾਂ ਕੋਲ ਜਦੋਂ ਵੀ ਬਾਈ ਤੁਸੀਂ ਆਓ, ਭਾਵੇਂ ਥੋੜਾ ਖਾ ਕੇ ਜਾਓ, ਖਾ ਕੇ ਜ਼ਰੂਰ ਜਾਓ ਯਾਰ, ਕਿਉਂਕਿ ਅਸੀਂ ਹੋਰ ਤਾਂ ਬਾਈ ਤੁਹਾਡੀ ਮਦਦ ਕਿਸੇ ਤਰੀਕੇ ਨਾਲ ਕਰ ਨਹੀਂ ਸਕਦੇ, ਪਰ ਆਹ ਜ਼ਰੂਰ ਕਰ ਸਕਦੇ ਹਾਂ।
ਬਸ ਜੀ, ਸੰਗਤ ਆਈ ਜਾਵੇ ਜੀ, ਇਹ ਚੀਜ਼ ਦੇ ਪ੍ਰਸ਼ਾਦਾ ਪਾਣੀ ਛਕੇ ਤੇ ਸਾਨੂੰ ਮਿਹਨਤ ਦੇ ਪੈਸੇ ਦੇਈ ਹੋਏ ਜੀ, ਬਹੁਤ ਆ ਜੀ।
ਹੂੰ ਹੂੰ ਬਿਲਕੁਲ,
ਇਹ ਦੇਖੋ ਜੀ,
ਕੀ ਬਾਤ ਹੈ।
ਕੋਫਤੇ ਦੇਖੋ ਜੀ।
ਓਹੋ,
ਇਹ ਨਹੀਂ ਜੀ ਅਸੀਂ ਵੀ ਆਮ ਮਾੜਾ ਮੋਟਾ ਜੀ ਉਹੀ ਵਿੱਚ ਭੋਰਾ ਭੋਰਾ ਕੇ ਪਾ ਕੇ ਦੇਣਾ, ਨਹੀਂ ਜੀ।
ਹੂੰ ਹੂੰ ਹੂੰ
ਇਨਸਾਨ ਹਰੇਕ ਹੀ ਪ੍ਰਸ਼ਾਦੇ ਰੋਟੀ ਢਿੱਡ ਦੀ ਖਾਤਰ ਕੰਮ ਕਰਦਾ ਜੀ, ਖੁੱਲ੍ਹਾ ਜੀ।
ਬਿਲਕੁਲ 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 ਬਿਲਕੁਲ।
ਬਾਕੀ ਸੰਗਤ ਦੇ ਵਿੱਚ ਇਹ ਜੀ ਸਾਡੇ ਵਰਗੇ ਬਹੁਤ ਗਰੀਬ ਭਰਾ ਨੇ ਜਿਨ੍ਹਾਂ ਕੋਲ ਨਹੀਂ ਵੀ ਮਾਇਆ ਹੈਗੀ, ਜਦੋਂ ਮਰਜ਼ੀ ਆ ਕੇ ਛਕ ਸਕਦੇ ਆ ਜੀ, ਕੋਈ ਚੱਕਰ ਨਹੀਂ।
ਵਾਹ ਜੀ ਵਾਹ। ਭਾਈ ਨਹੀਂ, ਅੱਜ ਮੈਂ ਦੇਸੀ ਘਿਓ ਨਹੀਂ ਪਾਉਣਾ, ਅੱਜ ਤਾਂ ਦੇਸੀ ਘਿਓ ਪਾਇਓ ਮੈਨੂੰ।
ਹਾਂਜੀ, ਸੱਤ ਵਚਨ ਜੀ।
ਹਾਂਜੀ,
ਤੇ ਲਓ ਵੀਰ ਜੀ,
ਵਾਹ ਜੀ ਵਾਹ। ਗਰਮ ਤਾਂ ਨਹੀਂ? ਓਕੇ। ਤੇ ਸੋ ਤੇ ਆ ਮੇਰੀ ਪਲੇਟ ਹੋ ਗਈ ਰੈਡੀ, ਤੇ ਹੁਣ ਆਪਾਂ ਟੇਸਟ ਕਰਦੇ। ਟੇਸਟ ਆਪਾਂ ਥੋੜੀ ਸਾਈਡ ਜੀ ਤੇ ਹੋ ਕੇ ਕਰਦੇ ਹਾਂ ਹੁਣ। ਬਾਈ ਹੁਣ ਅੱਜ ਇੱਕ ਬੇਨਤੀ ਹੋਰ ਆ, ਫੇਰ ਫੋਨ ਫੜਨਾ ਪੈਣਾ ਤੈਨੂੰ।
ਸੱਤ ਜ਼ਰੂਰ ਜੀ, ਜ਼ਰੂਰ ਜੀ।
ਆ ਜਾ ਇੱਧਰ ਲੈ ਕੇ,
ਲਓ ਜੀ,
ਤੇ ਇਹਨੂੰ ਇੱਧਰ ਰੱਖੋ, ਉੱਪਰ ਕਰੋ ਥੋੜਾ ਜਿਹਾ। ਉਦਣ ਅਸੀਂ ਸਾਗ ਦਾ ਟੇਸਟ ਕੀਤਾ ਸੀਗਾ, ਮੱਕੀ ਦੀ ਰੋਟੀ, ਤੇ ਜਿਨ੍ਹਾਂ ਦਾ ਤੁਹਾਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਬਖਸ਼ਿਆ ਵੀਡੀਓ ਨੂੰ, ਤੇ ਐਵੇਂ ਹੀ ਪਿਆਰ ਬਖਸ਼ਦੇ ਰਿਹਾ ਕਰੋ ਤਾਂ ਜੋ ਅਸੀਂ ਕੋਈ ਚੰਗੇ ਫੂਡ, ਚੰਗੇ ਖਾਣੇ ਤੇ ਚੰਗੇ ਭਰਾਵਾਂ ਨੂੰ ਤੁਹਾਡੇ ਨਾਲ ਭੈਣਾਂ ਭਰਾਵਾਂ ਨੂੰ ਮਿਲਾਉਂਦੇ ਰਹੀਏ। ਤੇ ਸੋ ਉਹ ਬਾਈ ਤੇਰੀ ਕੜੀ ਚੌਲ ਮੁੱਕਣ ਵਾਲਾ ਆ ਹੁਣ, ਤੇਰੀ ਕੜੀ ਚੌਲ ਨਾ ਇੰਨੀ ਲੱਗਿਆ ਕਰਨੀ ਆ ਤੈਨੂੰ ਛੱਡ ਕੇ ਲਾਉਂਦੇ।
ਸੱਤ ਵਚਨ ਜੀ।
ਬਾਈ ਦੀ ਕੜੀ ਚੌਲ ਜ਼ਰੂਰ ਆ ਕੇ ਟੇਸਟ ਕਰੋ, ਕੜੀ ਕਮਾਲ ਦੀ ਬਣਾਉਂਦੇ ਬਾਈ ਹੁਣੀ, ਇਦਾਂ ਦੀ ਕੜੀ ਘਰ ਵੀ ਨਹੀਂ ਬਣਦੀ ਜਿਵੇਂ ਦੀ ਬਾਈ ਹੁਣੀ ਬਣਾ ਕੇ ਬੈਠੇ ਨੇ। ਤੇ ਸੋ ਹੁਣ ਤੁਸੀਂ ਕੀ ਕਰਨਾ?
ਧੰਨਵਾਦ ਵੀਰ ਜੀ,
ਕੁਝ ਨਹੀਂ ਕਰਨਾ, ਉਹ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਾਈ ਹੁਣਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਬਾਈ ਦਾ ਇੰਨਾ ਕੁ ਕੰਮ ਚੱਲੇ ਤੇ ਬਾਈ ਹੁਣਾਂ ਕੋਲ ਇੱਕ ਮਿੰਟ ਦਾ ਵੇਲ ਨਾ ਮਿਲੇ। ਅਗਲੀ ਵਾਰ ਆਈਏ, ਬਾਈ ਕਹੇ ਬਾਈ ਦਸ ਮਿੰਟ ਰੁਕ ਜਾਓ। So thank you so much ਜੀ।
ਧੰਨਵਾਦ ਵੀਰ ਜੀ।